ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ ਚਿੰਤਾ ਵਾਲੀ ਗੱਲ ਐ ਕਿਸਾਨਾਂ ਦੇ ਲਈ ਮਾੜੀ ਖਬਰ ਐ ਜਗਜੀਤ ਸਿੰਘ ਡੱਲੇਵਾਲ ਨੂੰ ਦੇਖ ਕੇ ਹਰ ਕਿਸੇ ਦੀ ਅੱਖਾਂ ਦੇ ਵਿੱਚੋਂ ਹੰਝੂ ਆਣ ਲੱਗ ਪਏ ਨੇ ਤਾਂ ਬੀਤੇ ਦਿਨ ਪਟਿਆਲਾ ਦੇ ਵਿੱਚ ਕਾਂਗਰਸ ਦੇ ਤਾਕੜ ਨੇਤਾ ਪ੍ਰਤਾਪ ਸਿੰਘ ਬਾਜਬਾ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਉਹ ਵੀ ਹੈਰਾਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਦੀ ਇਸ ਤਰੀਕੇ ਦੀ ਹਾਲਤ ਵੇਖ ਕੇ ਉਹਨਾਂ ਦੇ ਵੱਲੋਂ ਬਾਹਰ ਆ ਕੇ মিডিਆ ਦੇ ਮੁਖਾਤਿਬ ਹੋ ਕੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਤਰਸਯੋਗ ਆ ਬਹੁਤ ਨਾਜ਼ੁਕ ਹਾਲਤ ਹੋ ਚੁੱਕੀ ਐ ਜਦੋਂ ਪਹਿਲਾਂ ਮੈਂ ਕਹਿੰਦਾ ਮਿਲਿਆ ਸੀ ਖਨੌਰੀ ਬਾਰਡਰ ਦੇ ਉੱਤੇ ਉਸ ਤੋਂ ਹੁਣ ਜਿਹੜੀ ਆ ਹਾਲਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਐ ਤੇ ਨਾਲ ਹੀ ਸਰਕਾਰਾਂ ਦੇ ਉੱਤੇ ਵੀ ਸਵਾਲ ਚੱਕੇ ਗਏ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਬਾਰੇ ਜਦੋਂ ਉਹਨਾਂ ਨੇ ਦੱਸਿਆ ਤਾਂ ਜਿਸ ਨੇ ਵੀ ਸੁਣਿਆ ਤਾਂ ਹਰ ਕਿਸੇ ਦੀ ਚਿੰਤਾ ਵਾਖੀ ਆ ਕਿਸਾਨ ਜਿਹੜੇ ਨੇ ਗਮ ਦੇ ਵਿੱਚ ਜ਼ਰੂਰ ਨੇ ਕਿਉਂਕਿ ਇੱਕ ਤਾਂ ਕਿਸਾਨਾਂ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਜੋ ਬਤੀਰਾ ਕੀਤਾ ਗਿਆ ਉਸ ਤੋਂ ਦੁਖੀ ਨੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਇਹ ਹਾਲਤ ਹੋ ਚੁੱਕੀ ਹੈ ਪਰ ਹਲੇ ਵੀ ਕਿਸਾਨਾਂ ਦੀ ਜਿਹੜੀਆਂ ਮੰਗਾਂ ਉਹ ਪੂਰੀਆਂ ਨਹੀਂ ਆਈਆਂ ਤਾਂ ਪ੍ਰਤਾਪ ਸਿੰਘ ਬਾਜਬਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਕਿਸਾਨਾਂ ਨੂੰ ਛਾਤੀ ਨਾਲ ਲਾ ਕੇ ਕੋਈ ਗੱਲਬਾਤ ਹੋਏ ਇਸ ਤਰ੍ਹਾਂ ਅੰਦੇਵਾਲ ਸਾਹਿਬ ਦੀ ਹਾਲਾਤ ਬਹੁਤ ਹੀ ਕ੍ਰਿਟੀਕਲ ਨੇ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ 122 ਦਿਨ ਉਹਨਾਂ ਦਾ ਜਿਹੜਾ ਮਰਨ ਵਰਕੇ ਚੱਲਿਆ ਇਸਨੇ ਤਕਰੀਬਨ 10 ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਕਿਉਂਕਿ ਮੈਂ ਤੇ ਉਸ ਟਾਈਮ ਵੀ ਯਾਦ ਹੋਏਗਾ ਜਦੋਂ ਖਲੋੜੀ ਬਾਰਡਰ ਤੇ ਬਿਠੇ ਸੀ ਮੈਂ ਉਥੇ ਵੀ ਆਇਆ ਉਸ ਟਾਈਮ ਅਜੇ ਉਸ ਤੋਂ ਤੇ ਆਈਡੀ ਸੇ ਤਾਂ ਬਹੁਤ ਜ਼ਿਆਦਾ ਫਰਕ ਹੈ ਫਰਕ ਬਹੁਤ ਜ਼ਿਆਦਾ ਮਿਨਿਮਮ 30 32 35 ਕਿਲੋ ਮੈਨੂੰ ਲੱਗਦਾ ਸੀ ਕਿ ਬੇਟ ਉਹਨਾਂ ਦਾ ਬਿਲਕੁਲ ਖਤ ਗਿਆ ਸਾਰਿਆਂ ਨੂੰ ਪਹਿਲੇ ਤੇ ਅਸੀਂ ਗੁਰੂ ਮਾਰਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਉਹ ਤੁਹਾਨੂੰ ਸੇਤ ਬਖਸ਼ੇ ਉਹ ਰਿਕਵਰ ਛੇ ਤੇ ਬੜੀ ਬੱਧੀ ਇਹਨਾਂ ਦੀ ਕੁਰਬਾਨੀ ਹੈ ਇਸ ਤਰ੍ਹਾਂ ਕੱਲ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ ਫਾਰਮਰਸ ਦੇ ਕੌਜ਼ ਵਾਸ ਬਹੁਤ ਥੋੜੀ ਨਹੀਂ ਚਿੰਤਨ ਜਿਨ੍ਹਾਂ ਨੇ ਆ ਪੋਲਿਟਿਕਲ ਰਹਿ ਕੇ ਬਿਨਾ ਸਿਆਸਤ ਕੀਤੇ ਆ ਕਿਸਾਨਾਂ ਦੀ ਬਿਹਤਰੀ ਵਾਸਤੇ ਇੰਨਾ ਲੰਬਾ ਸੰਘਰਸ਼ ਕੀਤਾ ਕੋ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹਨਾ ਸਾਡੀ ਜਬਾਤ ਜਿਹੜੀ ਇੰਡੀਆ ਨੈਸ਼ਨਲ ਕਾਂਗਰਸ ਹੈ ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਦੇ ਨੇ ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਰਡਰਾਂ ਤੇ ਲੜ ਰਹੀਆਂ ਸੀ ਤੇ ਤੋਟਾ ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਹੋਸਟ ਹੈ ਇਹ ਖੜਗੇ ਸਾਹਿਬ ਦੀ ਲੀਡਰਸ਼ਿਪ ਥੱਲੇ ਕਿਉਂਕਿ ਕਾਂਗਰਸੀ ਸਾਰੋ ਵੱਡੀ ਪੋਲਿਟੀਕਲ ਜਮਾਤ ਹੈ ਸੋ ਅਸੀਂ ਤਕਰੀਬਨ 13 14 ਪੋਲਿਟੀਕਲ ਜਮਾਤਾਂ ਨਾਲ ਲੈ ਕੇ ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕ 파ਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਸਾਡੀ ਇਹ ਗੱਲ ਨਹੀਂ ਕਰ ਦਿੰਦੇ ਇਹਨਾਂ ਨੇ ਤੁਰਦਨ 8082 ਐਮਪੀ 14 ਪਾਰਟੀਆਂ ਦੇ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਅਸੀਂ ਸਾਰੇ ਉੱਤੇ ਕੇ ਅੰਦਰੂਨੀ ਸੰਘਰਸ਼ ਕੀਤਾ ਤੁਸੀਂ ਸਾਰਿਆਂ ਨੇ ਵੇਖਿਆ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਨੂੰ ਖੜਾ ਤੇ ਮੈਂ ਬੋਲਦੇ ਉਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਨਰਿੰਦਰ ਮੋਦੀ ਜੀ ਅਸੀਂ ਕਿਸਾਨਾਂ ਦੇ ਲੜਕੇ ਆ ਬੱਚੇ ਆ ਅਸੀਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ ਇਹ ਜਿਹੜੇ ਤੁਸੀਂ ਲੈ ਕੇ ਆਇਓ ਬਿੱਲ ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਕਿ ਤੁਸੀਂ ਸਮਝ ਦਿਓ ਕਿ ਕਿਸਾਨਾਂ ਦੇ ਬੇਟੇ ਜਿਹੜੇ ਨੇ ਉਹ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਉਹ ਹੀ ਚੀਜ਼ ਲੰਬਾ ਸੰਘਰਸ਼ ਚੱਲਿਆ 700 750 ਤੋਂ ਵੱਧ ਸੁਭੂਚੇ ਹਿੰਦੁਸਤਾਨ ਜਿਹਦੇ ਵਿੱਚ ਬਜੋਰੀਟੀ ਪੰਜਾਬ ਦੇ ਸਾਡੇ ਕਿਸਾਨ ਭਰਾ ਸੀ ਸੰਘਰਸ਼ ਦੇ ਵਿੱਚ ਉਹਨਾਂ ਨੇ ਆਪਣੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਕਾਲੇ ਕਾਨੂੰਨ ਨਰਿੰਦਰ ਮੋਦੀ ਨੂੰ ਵਾਪਸ ਲੈਣੇ ਪਏ ਉਸ ਤੋਂ ਬਾਅਦ ਹੋਣਾ ਜਿਹੜਾ ਸੰਘਰਸ਼ ਚੱਲਿਆ ਇਹਦੇ ਵਿੱਚ ਸਾਨੂੰ ਬਹੁਤ ਵੱਡਾ ਇਸ ਗੱਲ ਦਾ ਅਫਸੋਸ ਹੈ ਕਿ ਮਾਸਟਰ ਭਿੰਦਰ ਸਿੰਘ ਦਾ ਲੜਕਾ ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ ਮੈਂ ਇੱਕ ਕਿਸਾਨ ਛੋਟੇ ਕਿਸਾਨ ਘਰ ਚ ਜੰਮਿਆ ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ ਪਹਿਲੀ ਦਫਾ ਕੇ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੀਰੀਅਨ ਸੂਬਾ ਹੋਏ ਇੱਕ ਵਾਈ ਨਾਲ ਇੱਕ ਐਗਰੀਕਲਚਰ ਦਾ ਬੇਸ ਦਾ ਸੂਬਾ ਹੋਏ ਕਿਸਾਨ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੂਖਾ ਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰ 'ਤੇ ਜਿਸ ਟੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਤੀਆਂ ਕੀਤੀਆਂ ਚੁੱਕਿਆ ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਮੁੱਚੇ ਪੰਜਾਬੀ ਜਗਤ ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਤੀਆਂ ਕੀਤੀਆਂ ਜਿਨ੍ਹਾਂ ਨੇ ਕੋਈ 150 ਤੇ ਟਰਾਲੀ ਚੋਰੀ ਕਰਦੀ ਮੈਨੂੰ ਹੈਰਾਨੀ ਦੀ ਗੱਲ ਹੈ ਬਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ ਬਜਾਏ ਕਿ ਅਸੀਂ ਇਹਨਾਂ ਦੀ ਕੋਈ ਮਦਦ ਕਰੀਏ ਜਿਹੜੀ ਇੰਨੀ ਆਤਮ ਹਤਿਆਵਾਂ ਹੋ ਰਹੀਆਂ ਨੇ ਅਸੀਂ ਟਰਾਲੀਆਂ ਚੋਰੀ ਚੋਰੀ ਕਰਨ ਲੱਪੇ ਆ ਤੇ ਪੁਲਿਸ ਰਲ ਕੇ ਕਰਾਇਤੀ ਤੇ ਇਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗੀ ਕਰਾਂ ਨੇ ਟਰਾਲੀਆਂ ਚੋਰੀ ਹੋਈਆਂ ਮੰਜੇ ਚੋਰੀ ਹੋ ਗਏ ਬਿਸਤਰੇ ਚੁੱਕ ਕੇ ਲੈ ਗਏ ਸਿਲੰਡਰ ਚੁੱਕ ਕੇ ਲੈ ਗਏ ਏਸੀ ਚੁੱਕ ਕੇ ਲੈ ਗਏ ਪੱਖੇ ਚੁੱਕ ਕੇ ਲੈ ਗਏ ਤੇ ਡੀਜੀਪੀ ਪੰਜਾਬ ਨੂੰ ਵੀ تسلیم ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਪਰਪਾਈ ਕਰਾਂਗੇ ਮੈਂ ਅੱਜ ਪੁੱਛਣਾ ਚਾਹਨਾ ਕੀ ਭਗਵੰਤ ਮਾਨ ਕੁਫਰੀ ਐਂਡ ਫੇਅਰ ਇਨਕੁਆਰੀ ਮੈਂ ਵਿਧਾਨ ਸਭਾ ਚ ਵੀ ਚੁੱਕਿਆ ਸੀ ਇਹਦੀ ਫ੍ਰੀ ਐਂਡ ਫੇਅਰ ਇਨਕੁਆਰੀ ਕਰਾਉਗਾ ਤੁਸੀਂ ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮਿਲੀਆਂ ਨੇ ਕੌਣ ਬੰਦੇ ਜ਼ਿੰਮੇਵਾਰ ਨੇ ਇੱਕ ਦਿਨ ਦਿਹਾੜੇ ਡਕਾਈਂਟੀ ਇੱਕ ਦਿਨ ਦਿਹਾੜੇ ਚੋਰੀ ਜੇ ਸਾਡਾ ਕਿਸਾਨ ਮਹਿਫੂਜ਼ ਨਹੀਂ ਜੇ ਸਾਡਾ ਖੇਤ ਮਜ਼ਦੂਰ ਮਹਿਫੂਜ਼ ਨਹੀਂ ਜੇ ਉਹਦਾ ਮਾਲ ਮਹਿਫੂਜ਼ ਨਹੀਂ ਤੇ ਪੰਜਾਬ ਕਿਸਾ ਮਹਿਫੂਜ਼ ਹੋ ਸਰ ਅਗਲੀ ਗੱਲ ਮੈਂ ਤੁਹਾਨੂੰ ਅਖੀਰ ਤੇ ਕਹਿਣਾ ਚਾਹਨਾ ਬਜਟ ਆਇਆ ਹੈ ਕਿ ਗਵਰਨਰ ਦੇ ਰੈਟਸ ਹੋਇਆ ਹੈ ਮਾਲਵਾ ਨਹਿਰ ਜਿਹੜੀ ਸਾਰੇ ਮਾਲਵੇ ਦੇ ਵਿੱਚ ਪਾਣੀ ਦੇਣਾ ਸੀ ਪਾਣੀ ਪਹੁੰਚਾਣਾ ਸੀ ਟੈਲੈਂਟ ਉਹਦਾ ਨਾਮੋ ਨਿਸ਼ਾਨ ਹੀ ਹੈ ਜੀ ਹਰ ਸਾਲ ਇੱਕ ਵੱਡਾ ਝੂਠ ਬੋਲਦੇ ਨੇ ਅਗਲਾ ਸਾਲ ਬੀਤਣ ਤੇ ਪਿਛਲਾ ਝੂਠ ਛੱਡ ਦਿੰਦੇ ਅਗਲਾ ਇੱਕ ਹੋਰ ਫੜ ਲੈਂਦੇ ਤੀਜੇ ਸਾਲ ਆ ਕੇ ਹੁਣ ਨਸ਼ੇ ਚੇਤੇ ਹੋ ਗਏ ਮੈਂ ਤੇ ਇੱਕ ਇੱਕ ਗੱਲ ਕਹੀ ਕਿ ਕੇਜਰੀਵਾਲ ਸਾਹਿਬ ਪਹਿਲੇ ਆਪਣੇ ਮੁੱਖ ਮੰਤਰੀ ਨੂੰ ਤਾਂ ਨਸ਼ਾ ਮੁਕਤ ਕਰ ਲੋ ਪੰਜਾਬ 'ਚ ਤਾਂ ਹੀ ਨਸ਼ਾ ਮੁਕਤ ਸੂਬਾ ਹੋਏਗਾ ਜਿਹੜਾ ਤੁਹਾਡਾ ਮੁੱਖ ਮੰਤਰੀ ਉਹ ਅਜੇ ਤੱਕ ਨਸ਼ਾ ਮੁਕਤ ਨਹੀਂ ਹੋਇਆ ਜੀ ਤੁਸੀਂ ਮੈਨੂੰ ਦੱਸੋ ਤੁਸੀਂ ਵੇਖੋ ਇਹ ਸਾਰੇ ਕਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਪੰਜਾਬ ਪੁਲਿਸ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਹੈ ਕਿਸੇ ਆਦਮੀ ਦੀ ਤੁਸੀਂ ਵੇਖਿਆ ਇਸੇ ਸ਼ਹਿਰ ਦੇ ਵਿੱਚ ਇੱਕ ਸਰਵਿੰਗ ਕਰਨਲ ਦੇ ਨਾਲ ਝੁੱਕ ਜਿਨਾ ਨੇ ਕੀਤਾ ਸਾਡੇ ਕਿਸਾਨਾਂ ਨੇ ਇਹਨਾਂ ਜ਼ਿਲ੍ਹਿਆਂ ਦੇ ਬਾਰਡਰਾਂ ਤੇ ਕੀ ਕੁਝ ਕੀਤਾ ਕੀ ਅਸੀਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹਾਂ ਸੋ ਮੈਂ ਢੱਲੇਵਾਲ ਸਾਹਿਬ ਨਾਲ 5-7 ਮਿੰਟ ਹੀ ਲਗਾਏ ਨੇ ਕਿਉਂਕਿ ਮੈਂ ਵੇਖਿਆ ਕਿ ਉਹਨਾਂ ਦੇ ਹਾਲਾਤ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕ੍ਰਿਟੀਕਲ ਹੈ ਜ਼ਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹਦੇ ਮੈਂ ਹਾਲਚਲ ਪੁੱਛਿਆ ਮੈਂ ਉਹਨਾਂ ਨੂੰ ਯਕੀਨ ਦਵਾਇਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਹੈ ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਸਾਡੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮਿਲੇਗੀ ਅਸੀਂ ਇਸ ਸੰਘਰਸ਼ ਦੇ ਵਿੱਚ ਇਹਨਾਂ ਦਾ ਸਾਥ ਕਾਂਗਰਸ ਸਰਕਾਰ ਬਣਨ ਤੇ ਮੁਆਵਜ਼ਾ ਮਿਲੂਗਾ ਸਾਰਾ ਜਨ ਤੁਸੀਂ ਜਾਣੋ ਜੇ ਕਾਂਗਰਸ ਸਰਕਾਰ ਦੀ ਲੋਕ ਨਹੀਂ ਮੁਆਵਜ਼ਾ ਕਿਹੜੀ ਗੱਲ ਟਰਾਲੀ ਆਈਆਂ ਹੋਈਆਂ ਨਹੀਂ ਚੋਰੀ ਕੋ ਮੈਂ 1 ਮਿੰਟ ਤੁਸੀਂ 2 ਮਿੰਟ ਜੇ ਇਹ ਨਹੀਂ ਕਰਨਗੇ ਤੇ ਚੋਰਾਂ ਦੀ ਫ੍ਰੈਸ਼ ਉਸ ਟਾਈਮ ਤੇ ਇਨਵੈਸਟੀਗੇਸ਼ਨ ਹੋਏਗੀ ਇਨਵੈਸਟੀਗੇਸ਼ਨ ਹੋਊ ਕਿ ਜਿੰਨਾ ਜਿੰਨਾ ਦੇਖੋ ਕੋਈ ਸੇ ਟਰਾਲੀਆਂ ਲੁੱਟੀਆਂ ਨੇ ਕੁਝ ਮਾਲ ਤੇ ਬਰਾਮਦ ਹੋ ਗਿਆ ਪਬਲਿਕ ਪ੍ਰੈਸ਼ਰ ਵਿਧਾਨ ਸਭਾ ਦਾ ਰੋਣਾ ਜਿਹੜਾ ਰਹਿ ਗਿਆ ਹੋਏਗਾ ਫਰੈਸ਼ ਇਹਦਾ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹਨਾ ਇਨਕੁਆਰੀ ਨਵੇਂ ਸਿਰੇ ਹੋਏਗੀ ਜਿਹੜੇ ਹੋਰ ਬਾਕੀ ਖੱਬੇ ਸੱਜੇ ਬੰਦਿਆਂ ਦੇ ਨਾਂ ਜਿਹੜੇ ਅਸਲ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਚੋਰੀ ਕਰਵਾਈ ਉਹਨਾਂ ਨੂੰ ਅਸੀਂ 100% ਉਸ ਇਨਕੁਆਰੀ ਤੋਂ ਬਾਅਦ ਕੇਸ ਦੇ ਵਿੱਚ ਲੈ ਕੇ ਆਵਾਂਗੇ ਇਹ ਮੇਰੀ ਬਚਨ ਬੱਤਾ ਸੁਬੱਚੇ ਤੱਕ ਸਰ ਮੁੱਖ ਮੰਤਰੀ ਵੀ ਚੁੱਪ ਨੇ ਇਸ ਪੂਰੀ ਗੱਲ ਦੇ ਤੁਸੀਂ ਤਾਂ ਮੁੱਦਾ ਚੱਕਿਆ ਤਾਂ ਬੋਲ ਨਹੀਂ ਰਹੇ ਵੇਖੋ ਗੱਲ ਐ ਇਸ ਤਨਾ ਮੁੱਖ ਮੰਤਰੀ ਸਾਹਿਬ ਇਸ ਟਾਈਮ ਉਹਨਾਂ ਨੇ ਉਹਨਾਂ ਦੇ ਕੰਨ ਵੀ ਬੰਦ ਨੇ ਤੇ ਹੱਥਾਂ ਵੀ ਬੰਦ ਉਹ ਤੇ ਇੱਕ ਬਕਾਇਦਾ ਤੌਰ ਇੱਕ ਜਿਸਾਂ ਕਿਹਾ ਹੀ ਜਾਂਦਾ ਕਿ ਜਿਸ ਮੁੱਖ ਮੰਤਰੀ ਦੀਆਂ ਲੱਤਾਂ ਤੇ ਬਾਹਾਂ ਭੰਨ ਲੀਆਂ ਜਾਂਦੀਆਂ ਇੱਕ ਮਖੌਟਾ ਰਹਿ ਕੇ ਰਹਿ ਗਿਆ ਸਾਰੀਆਂ ਪਾਵਰ ਜ केजरीवाल ਕੋਲ ਸਾਰੀਆਂ ਬਦਲੀਆਂ ਅੱਜ ਜੋ ਕੁਝ ਹੋ ਰਹੀਆਂ ਨੇ ਜਿੰਨੀਆਂ ਪਾਵਰਜ਼ ਨੇ ਜਿੰਨੀ ਲੁੱਟ ਖੋਟ ਹੋ ਰਹੀ ਹੈ ਉਹਦੇ ਵਿੱਚ ਕੇਜਰੀਵਾਲ ਦੀ ਟੀਮ ਕਰ ਰਹੀ ਹੈ ਤੇ ਭਗਵੰਤੂ ਵੀ ਕਿਉਂਕਿ ਪੰਜਾਬ ਦਾ ਪੰਜਾਬ ਨੂੰ ਅਸੀਂ ਵਿਸ਼ਵਾਸ ਤੇ ਦੇਵਾਇਆ ਸੀ ਕਿ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ ਫਰਜ਼ੀ ਇਨਕਲਾਬੀਆਂ ਨੇ ਤੁਸੀਂ ਇਹਨਾਂ ਦਾ ਚਿਹਰਾ ਵੇਖ ਹੀ ਲਿਆ ਤੁਹਾਡੇ ਸਾਹਮਣੇ ਹੈ ਕਿਸੇ ਇੱਕ ਵਰਗ ਦੇ ਹਨ ਜੇ ਕਿਸਾਨ ਦੇ ਹਨ ਕਿਉਂਕਿ ਇਹੀ ਕਿਸਾਨ ਯੂਨੀਅਨਜ਼ ਨੇ ਜਿਨ੍ਹਾਂ ਨੇ